ਦੇਖੋ, ਆਹ ਦੇਖੋ, ਆਹ ਮਟੀਰੀਅਲ ਲੱਗਿਆ ਵਾ। ਆਹ ਤੁਸੀਂ ਇੱਕ ਖੂਬੀ ਨਹੀਂ, ਇਹਦੇ ਵਿੱਚ ਹੋਰ ਖੂਬੀ ਬਹੁਤ ਆ ਜੀ। ਆਹ 80-90 ਕਰੋੜ ਦੇ ਕਰੀਬ ਦੇ ਸੁਣਿਆ ਜੀ ਵੀ ਇਹਦਾ ਬਜਟ ਹੋਇਆ। ਤੇ ਇਹ ਪ੍ਰਸ਼ਾਸਨ ਨੂੰ ਬੇਨਤੀ ਵੀ ਇੱਕ ਵਾਰੀ ਸਾਈਕਲ ਤੇ ਉਹ ਆਪ ਚੜ੍ਹ ਕੇ ਦਿਖਾ ਦੇਣ ਮੈਨੂੰ, ਫਿਰ ਆਪ ਹੀ ਸਮਝ ਲਾਂਗੇ, ਬੱਚੇ ਵੀ ਚੱਲ ਜਾਣਗੇ। 3 ਫੁੱਟ ਤੱਕ ਇਹ ਦਬ ਚੁੱਕਿਆ। ਆਹ ਦੇਖੋ, ਤਰੇੜਾਂ ਆ ਰਹੀਆਂ ਆ, ਸਾਰਾ ਦਬ ਚੁੱਕਿਆ ਪੁਲ। ਆਹ ਤੁਸੀਂ ਦੇਖ ਸਕਦੇ ਹੋ ਟੋਏ ਕਿੱਡੇ ਕਿੱਡੇ ਆ। ਬਹੁਤ ਇਹ ਦੁਰਘਟਨਾ ਹੋ ਸਕਦੀ ਆ। ਬਾਕੀ ਕੋਈ ਕੱਲ੍ਹ ਕੋਈ ਦੁਰਘਟਨਾ ਦੀ ਚੱਲਿਆ ਹੈ ਨਹੀਂ, 4 ਸਾਲ ਹੋ ਗਏ। ਮੰਡੀ ਬਹੁਤ ਪਰੇਸ਼ਾਨ ਆ, ਪਰਲੇ ਪਾਸੇ ਫਾਟਕ ਬੰਦ ਆ, ਇੱਧਰ ਪਾਣੀ ਖੜਾ ਤੇ ਇਹ ਪੁਲ ਕਿਵੇਂ ਚੜ੍ਹਨਗੇ ਸਾਈਕਲ ਤੇ ਲੈ ਕੇ, ਮੈਨੂੰ ਐ ਨਹੀਂ ਸਮਝ ਆਉਂਦੀ। ਤੇ ਜਿਹੜੀ ਇਹ ਢਲਾਣ ਆ, ਇਹ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਚੈੱਕ ਕੀਤਾ ਜਾਵੇ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਵਿੱਚ 3 ਸਾਲਾਂ ਤੋਂ ਚਰਚਾ ਦਾ ਵਿਸ਼ਾ ਬਣ ਰਿਹਾ ਫਲਾਈਓਵਰ ਬ੍ਰਿਜ ਇੱਕ ਵਾਰ ਫਿਰ ਸੁਰਖੀਆਂ ਵਿੱਚ ਹੈ। ਮੌਜੂਦਾ ਸਮੇਂ ਵਿੱਚ ਇਸ ਰਾਮਪੁਰਾ ਫੂਲ ਦੇ ਫਲਾਈਓਵਰ ਬ੍ਰਿਜ ਨਾਲ ਜੁੜੀਆਂ ਹੋਈਆਂ ਤਸਵੀਰਾਂ ਚਿੰਤਾ ਦਾ ਵਿਸ਼ਾ ਬਣ ਰਹੀਆਂ ਹਨ। ਆਓ ਆਪਾਂ ਇਸ ਵਿਸ਼ੇ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਪੂਰੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ, ਕੀ ਹੈ ਮਾਮਲਾ ਤੇ ਤੁਸੀਂ ਤਕਰੀਬਨ ਕਿੰਨੇ ਕੁ ਵਜੇ ਦਾ ਸਮਾਂ ਸੀ ਜੋ ਤੁਸੀਂ ਇੱਥੋਂ ਗੁਜ਼ਰੇ, ਤੁਹਾਨੂੰ ਇਸ ਦੇ ਬਾਰੇ?
ਵੀ ਜੀ, ਇਹ ਪਰਸੋਂ ਦੀ ਗੱਲ ਹੈ, ਜਦੋਂ ਮੀਂਹ ਪੈ ਕੇ ਹਟਿਆ, ਅਸੀਂ ਸ਼ਾਮ ਨੂੰ ਇੱਧਰ ਜਾ ਰਹੇ ਸੀਗੇ ਮਾੜਾ ਜਿਹਾ, ਬਹੁਤ ਪਾਣੀ ਖੜਾ ਸੀ, ਜਦੋਂ ਦੇਖਿਆ ਸਾਰਾ ਪਾਣੀ ਇਹਦੇ ਪੁਲ ਦੇ ਵਿੱਚ ਪੈ ਰਿਹਾ ਸੀਗਾ। ਤੇ ਉਹ ਦੇਖਿਆ ਗਿਆ ਵੀ ਬਹੁਤ ਮਟੀਰੀਅਲ ਵੀ ਮਾੜਾ ਲੱਗਿਆ। ਪ੍ਰਸ਼ਾਸਨ ਨੂੰ ਬੇਨਤੀ ਚੈੱਕ ਕੀਤਾ ਜਾਵੇ। ਆਹ ਤੁਸੀਂ ਦੇਖ ਸਕਦੇ ਹੋ ਟੋਏ ਕਿੱਡੇ ਕਿੱਡੇ ਆ, ਬਹੁਤ ਇਹ ਦੁਰਘਟਨਾ ਹੋ ਸਕਦੀ ਆ। ਬਾਕੀ 'ਚ ਇੱਕ ਖੂਬੀ ਨਹੀਂ ਤੇ ਬਹੁਤ ਖੂਬੀ ਆ ਜੀ। ਜੇ ਕੋਈ ਸੰਪਰਕ ਕਰਨਾ ਚਾਹੇ, ਤੁਸੀਂ ਦੱਸ ਵੀ ਸਕਦੇ ਆ ਵੀ ਆ ਕੇ ਵੀ ਆਹ ਖੂਬੀਆਂ ਹੈਗੀਆਂ, ਹੋਰ ਬਹੁਤ ਆ ਜੀ, ਇੱਕ ਨਹੀਂ ਹੈਗੀ, ਬਾਹਲੀਆਂ ਖੂਬੀਆਂ ਇਹਦੇ ਵਿੱਚ। ਤੁਸੀਂ ਆਹ ਦੇਖੋਗੇ, ਆਹ ਦੇਖੋ ਜੀ, ਪੁਲ ਦਾ ਸਾਰਾ ਸਾਰਾ ਇਹ ਦਬ ਚੁੱਕਿਆ ਹੈਗਾ, ਸਲੈਬਾਂ, ਕਦੋਂ ਵੀ ਦੁਰਘਟਨਾ ਹੋ ਸਕਦੀ ਆ। ਇਹ ਪੁਲ ਦੇ ਥੱਲੇ ਪਾਣੀ ਗਿਆ ਵਿੱਚ। ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰਾ ਦਬ ਚੁੱਕਿਆ ਪੁਲ। ਤੇ ਬਾਕੀ ਪ੍ਰਸ਼ਾਸਨ ਨੂੰ ਵੱਧ ਪਤਾ ਹੋਊ ਵੀ ਆਹ ਦੇਖੋ, ਆਹ ਸਲੈਬਾਂ ਮੈਨੂੰ ਲੱਗਦਾ ਬਾਹਰ ਨੂੰ ਆਉਣ ਤਿਆਰ ਆ। ਆਹ ਦੇਖੋ ਜੀ, 3 ਫੁੱਟ ਤੱਕ ਇਹ ਦਬ ਚੁੱਕਿਆ। ਆਹ ਦੇਖੋ, ਤਰੇੜਾਂ ਆ ਰਹੀਆਂ।
ਹਾਂ, ਕੀ ਮੰਗ ਕਰਦੇ ਹੋ ਤੁਸੀਂ?
ਬਸ ਜੀ, ਆਹ ਦੇਖੋ ਜੀ, ਪ੍ਰਸ਼ਾਸਨ ਨੂੰ ਬੇਨਤੀ ਆ, ਇੱਕ ਤਾਂ ਤੇ ਆਹ ਦੇਖਿਆ ਜਾ ਮਟੀਰੀਅਲ ਦੇਖੋ ਜੀ ਇਹਦੇ, ਆਹ ਦੇਖੋ, ਆਹ ਦੇਖੋ, ਆਹ ਮਟੀਰੀਅਲ ਲੱਗਿਆ ਵਾ, ਆਹ ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਆਪ ਹੀ ਪਤਾ ਲੱਗ ਗਿਆ ਹੋਊਗਾ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਦੀ ਕੋਈ ਚੈਕਿੰਗ ਕਰਕੇ ਵੀ ਕੋਈ ਦੁਰਘਟਨਾ ਨਾ ਹੋਵੇ, ਇਹਨੂੰ ਲੋਟ ਕੀਤਾ ਜਾਵੇ ਜਾਂ ਜਿਵੇਂ ਵੀ ਹੈ ਕੁਛ ਕੀਤਾ ਜਾਵੇ ਦਾ ਵੀ ਕੋਈ ਕੱਲ੍ਹ ਕੋਈ ਦੁਰਘਟਨਾ ਉਹਦੀ ਚੱਲਿਆ ਹੈ ਨਹੀਂ, 4 ਸਾਲ ਹੋ ਗਏ। ਮੰਡੀ ਬਹੁਤ ਪਰੇਸ਼ਾਨ ਆ, ਪਰਲੇ ਪਾਸੇ ਫਾਟਕ ਬੰਦ ਆ, ਇੱਧਰ ਪਾਣੀ ਖੜਾ। ਤੇ ਮੈਨੂੰ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਚੰਡੋਲਾਂ ਚਲਾਈਆਂ ਜਾਣ ਨਾਭਾ ਮੰਡੀ ਤੇ ਪਟਿਆਲਾ ਮੰਡੀ ਜੋੜਨ ਵਾਸਤੇ। ਚੰਡੋਲ ਜਿਵੇਂ ਮਾਤਾ ਦੇ ਨੈਣਾ ਦੇਵੀ ਚੰਡੋਲਾਂ ਚੱਲਦੀਆਂ, ਇਹ ਚੰਡੋਲਾਂ ਚਲਾਈਆਂ ਜਾਣ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਪਟਿਆਲਾ ਮੰਡੀ, ਨਾਭਾ ਮੰਡੀ ਬਹੁਤ ਬੁਰਾ ਹਾਲ ਆ।
ਆਉਣ ਵਾਲੇ ਸਮੇਂ ਵਿੱਚ ਕੀ ਕੋਈ ਦਿੱਕਤਾਂ ਆ ਸਕਦੀਆਂ ਅਗਰ ਇਸ
ਇੱਕ ਸਭ ਤੋਂ ਵੱਡੀ ਦਿੱਕਤ ਆ, ਜਿਹੜੀ ਸਭ ਤੋਂ ਵੱਡੀ ਦਿੱਕਤ ਆ ਜੀ, ਉਹ ਬੱਚਿਆਂ ਨੂੰ ਆਊਗੀ। ਬੱਚੇ ਹੈਗੇ 18 ਸਾਲ ਤੋਂ ਘੱਟ। ਆਹ ਪੁਲ ਸਾਈਕਲ ਤੇ ਬੱਚੇ ਨਹੀਂ ਚੜ੍ਹ ਸਕਦੇ। ਜਿਹੜੇ ਸਕੂਲ ਆ ਪਰਲੀ ਮੰਡੀ ਆ, ਕੰਨਿਆ ਪਾਠਸ਼ਾਲਾ, ਦੇਸਮਾ, ਗੌਰਮੈਂਟ ਹਾਈ ਸਕੂਲ ਸਭ ਤੋਂ ਵੱਡਾ ਸਕੂਲ ਆ, ਤੇ ਉਰਲੀ ਮੰਡੀ ਬੱਚਿਆਂ ਦਾ ਕੋਈ ਸਕੂਲ ਹੈ ਨਹੀਂਗਾ, ਤੇ ਬੱਚੇ ਪੁਲ ਕਿਵੇਂ ਚੜ੍ਹਨਗੇ ਸਾਈਕਲ ਤੇ ਲੈ ਕੇ, ਮੈਨੂੰ ਐ ਨਹੀਂ ਸਮਝ ਆਉਂਦੀ। ਤੇ ਜਿਹੜੀ ਇਹ ਢਲਾਣ ਆ, ਇਹ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਚੈੱਕ ਕੀਤਾ ਜਾਵੇ ਵੀ ਬੱਚੇ ਕੀ ਉਹ ਆਪ ਚੜ੍ਹ ਕੇ ਦਿਖਾ ਦੇਣ ਮੈਨੂੰ ਸਾਈਕਲ, ਜਿਹੜਾ ਵੀ ਕੋਈ ਆਉਂਦਾ ਵੀ ਆਪ ਚੜ੍ਹ ਕੇ ਦਿਖਾ ਦੇਣਗੇ, ਬੱਚੇ ਵਗ ਜਾਇਆ ਕਰਨਗੇ। ਇਹ ਅੱਜ ਦਾ ਨਹੀਂ, ਇਹ ਘੱਟੋ ਘੱਟ 10 15 ਵੀ ਜਿੰਨਾ ਚਿਰ ਇਹ ਰਹੂਗਾ, ਉਧਰ ਅੰਡਰਬ੍ਰਿਜ ਹੈ ਨਹੀਂਗਾ, ਤੇ ਬੱਚੇ ਕਿਵੇਂ ਚੜ੍ਹਨਗੇ, ਕਿਵੇਂ ਆਉਣਗੇ? ਜੋ ਵੀ ਪ੍ਰਸ਼ਾਸਨ ਨੂੰ ਬੇਨਤੀ ਵੀ ਇੱਕ ਵਾਰੀ ਸਾਈਕਲ ਤੇ ਉਹ ਆਪ ਚੜ੍ਹ ਕੇ ਦਿਖਾ ਦੇਣ ਮੈਨੂੰ, ਫਿਰ ਆਪ ਹੀ ਸਮਝ ਲਾਂਗੇ, ਬੱਚੇ ਵੀ ਚੜ੍ਹ ਜਾਣਗੇ।
ਕਿੰਨੇ ਬਜਟ ਨਾਲ ਇਹ ਪੁਲ ਦੀ ਜੋ
ਇਹ ਸੁਣਿਆ ਜੀ ਘੱਟੋ ਘੱਟ 80 90 ਕਰੋੜ ਦੇ ਕਰੀਬ ਦੇ ਸੁਣਿਆ ਜੀ ਵੀ ਇਹਦਾ ਬਜਟ ਹੋਇਆ। ਤੇ ਇੱਕ ਖੂਬੀ ਨਹੀਂ, ਇਹਦੇ ਵਿੱਚ ਹੋਰ ਖੂਬੀਆਂ ਵੀ ਬਹੁਤ ਆ ਜੀ। ਆਹ ਦੇਖੋ, ਆਹ ਕਾਬਲੇ ਆ ਜੀ। ਇਹ ਜਦੋਂ ਤੁਸੀਂ ਆਓਗੇ ਬਾਈਕ ਤੇ ਵੀ ਆ ਕੇ ਵਿੱਚ ਵੱਜਦਾ, ਤੁਹਾਡਾ ਮੱਥਾ ਪਾੜਨ ਨੂੰ ਤਿਆਰ ਆ ਇਹ। ਇਹ ਇੱਕ ਨਹੀਂ ਹੈਗੇ, ਨਿੱਕਾ ਆ ਗਿਆ, ਉਹ ਦੇਖੋ ਅੱਗੇ ਵੀ ਬਹੁਤ ਆ, ਉਹ ਦੇਖੋ ਅੱਗੇ ਵੀ ਬਹੁਤ ਆ। ਇਹ ਇੱਕ ਨਹੀਂ, ਆਹ ਦੇਖੋ, ਆਹ ਪਿਆ ਜੀ। 3-3 ਇੰਚੀ ਕਾਬਲੇ ਬਾਹਰ ਆ, ਹਲੇ ਕਿ ਇੱਧਰੋਂ ਉੱਧਰ ਪੈਣੇ ਚਾਹੀਦੇ ਸੀ। ਆਹ ਦੇਖੋ, ਹੋਰ ਦੇਖੋ ਜੀ, ਆਹ ਦੇਖੋ, ਆਹ ਦੇਖੀ ਚਲੋ, ਆਹ ਦੇਖੋ, ਆਹ ਦੇਖੋ ਜੀ, ਆਹ ਕਾਬਲ ਦੇਖੋ, 3-3 ਇੰਚ ਬਾਹਰ ਆਈ ਜੀ।
ਇਹ ਚੰਡੋਲਾ ਚਲਾਉਣ ਵਾਲਾ ਕੰਮ ਆ। ਵੀਡੀਓ ਬਣਾਈ ਉਧਰ ਪਾਣੀ ਖੜਾ, ਇੱਧਰ ਫਰਕ ਪਾਉਂਦਾ ਇਹਦੇ ਨਾਲ। ਵੀ ਰਾਮਪੁਰਾ ਚੰਡੋਲਾਂ ਚਲਾਈਆਂ ਜਾਣ, ਨਾਭਾ ਮੰਡੀ ਨੂੰ ਤੇਰਾ ਮੰਡੀ ਨੂੰ ਜੋੜਨਾ। ਜਿਵੇਂ ਨੈਣਾ ਦੇਵੀ ਚੱਲਦੀਆਂ ਨਾ ਕੋਈ ਚੰਡੋਲਾ ਚਲਾਈਆਂ ਜਾਣ। ਹਾਂ, ਲੈਂਟਰ ਹੀ ਬਣਾਉਂਦਾ ਹੁਣ ਤਾਂ। ਜਾਣਗੇ ਕਿੰਨੇ ਕਿਲੋਮੀਟਰ ਹੋਊ ਦੱਸ? ਆਹ ਚੜਾਈ ਇੱਥੋਂ ਮੰਨ ਲਾ, ਆਹ ਜਾਲੀ ਘੰਟੇ। 2, 3, 4, 5, 6, 7, 8, 9, 10।